ਪਾਠ 9ਵਾਂ, ਬਾਜ਼-ਇੱਕ ਲਾਸਾਨੀ ਪੰਛੀ। ਉਦੇਸ਼: ਪੰਛੀਆਂ ਬਾਰੇ ਜਾਣਕਾਰੀ, ਉਹਨਾਂ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਉਣਾ। ਅਧਿਆਪਕ ਰਜਨੀ ਨੇ ਜਮਾਤ ਵਿੱਚ ਆਉਂਦਿਆਂ ਹੀ ਪੰਛੀਆਂ ਦਾ ਚਾਰਟ ਬੱਚਿਆਂ ਨੂੰ ਦਿਖਾਉਂਦੇ ਹੋਏ ਕਿਹਾ ਕਿ ਪੰਛੀਆਂ ਦੀ ਵੀ ਇੱਕ ਆਪਣੀ ਹੀ ਦੁਨੀਆ ਹੁੰਦੀ ਹੈ। ਇਹ ਵੀ ਸਾਡੇ ਵਾਂਗ ਹੱਸਦੇ, ਨੱਚਦੇ, ਟੱਪਦੇ ਅਤੇ ਮਿੱਠੇ ਗੀਤ ਗਾ ਕੇ ਇੱਕ ਦੂਸਰੇ ਨੂੰ ਆਪਣੀਆਂ ਭਾਵਨਾਵਾਂ ਪਹੁੰਚਾਉਂਦੇ ਹਨ, ਖੁਸ਼ੀਆਂ ਮਨਾਉਂਦੇ ਹਨ। ਗੱਲ ਕੀ, ਇਹ ਰੱਬ ਦੀ ਬਣਾਈ ਦੁਨੀਆ ਦਾ ਸ਼ਿੰਗਾਰ ਹਨ। ਤ੍ਰਿਪਤਾ ਬੋਲੀ, ਮੈਡਮ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੱਥ ਵਿੱਚ ਕਿਹੜਾ ਪੰਛੀ ਪਕੜਿਆ ਹੋਇਆ ਹੁੰਦਾ ਹੈ? ਮੈਡਮ ਬੋਲੇ, ਤ੍ਰਿਪਤਾ, ਤੂੰ ਇਹ ਬੜਾ ਚੰਗਾ ਪ੍ਰਸ਼ਨ ਪੁੱਛਿਆ ਏ। ਇਸ ਪੰਛੀ ਦਾ ਨਾਮ ਬਾਜ ਹੈ। ਉਸ ਦਾ ਸੁਭਾਅ ਦੂਸਰੇ ਪੰਛੀਆਂ ਨਾਲੋਂ ਬਿਲਕੁਲ ਵੱਖਰਾ ਹੁੰਦਾ ਹੈ। ਰੰਜਨਾ ਬੋਲੀ, ਮੈਡਮ ਜੀ, ਤੁਸੀਂ ਸਾਨੂੰ ਅੱਜ ਇਸ ਪੰਛੀ ਬਾਰੇ ਦੱਸੋ। ਮੈਡਮ ਬੋਲੇ, ਚਲੋ ਫਿਰ ਸੁਣੋ ਧਿਆਨ ਨਾਲ। ਬਾਜ਼ ਬਹੁਤ ਹੀ ਤੇਜ਼ ਉੱਡਣ ਵਾਲਾ ਪੰਛੀ ਹੈ। ਇਹ ਆਕਾਸ਼ ਵਿੱਚ 12,000 ਫੁੱਟ ਦੀ ਉਚਾਈ ਤੱਕ ਉੱਡ ਸਕਦਾ ਹੈ। ਇਹ ਆਪਣੀ ਤੇਜ਼ ਨਜ਼ਰ ਲਈ ਵੀ ਮੰਨੇ ਜਾਂਦੇ ਹਨ, ਕਿਉਂਕਿ ਇਹ ਮੀਲਾਂ ਦੂਰ ਪਏ ਆਪਣੇ ਛੋਟੇ ਜਿਹੇ ਸ਼ਿਕਾਰ ਨੂੰ ਵੀ ਦੇਖ ਸਕਦੇ ਹਨ। ਰੱਜੋ ਬੋਲੀ, ਇਹ ਕਿਹੜੇ ਰੰਗ ਦੇ ਹੁੰਦੇ ਹਨ? ਮੈਡਮ ਬੋਲੇ, ਇਹਨਾਂ ਦਾ ਰੰਗ ਕਾਲਾ, ਭੂਰਾ ਅਤੇ ਸਫੇਦ ਹੁੰਦਾ ਹੈ। ਇਸ ਦਾ ਵਜ਼ਨ 10 ਕਿਲੋ ਤੱਕ ਹੁੰਦਾ ਹੈ। ਗੁਰਲੀਨ ਵਿੱਚੋਂ ਹੀ ਬੋਲ ਉੱਠੀ, ਮੈਡਮ ਜੀ, ਇਹ ਰਹਿੰਦੇ ਕਿੱਥੇ ਹਨ? ਮੈਡਮ ਬੋਲੇ, ਗੁਰਲੀਨ, ਇਹ ਜ਼ਿਆਦਾਤਰ ਆਪਣਾ ਆਲ੍ਹਣਾ ਰੁੱਖਾਂ ਤੇ ਜਾਂ ਚੱਟਾਨਾਂ ਤੇ ਬਣਾਉਂਦੇ ਹਨ। ਬਾਜ਼ ਮੱਛੀ ਦਾ ਸ਼ਿਕਾਰ ਪਾਣੀ ਵਿੱਚ ਗੋਤਾ ਲਗਾ ਕੇ ਵੀ ਕਰ ਸਕਦਾ ਹੈ। ਇਹ ਮੱਛੀ ਨੂੰ 5 ਕਿਲੋਮੀਟਰ ਦੀ ਉਚਾਈ ਤੋਂ ਵੀ ਦੇਖ ਸਕਦਾ ਹੈ। ਇਸ ਦੀ ਉਮਰ ਲਗਭਗ 70 ਸਾਲ ਦੀ ਹੁੰਦੀ ਹੈ।
ਇਹ ਖਾਂਦੇ ਕੀ ਹਨ?
ਰਾਜਨ ਬੋਲਿਆ, ਬਾਜ ਦਾ ਮੁੱਖ ਭੋਜਨ ਚੂਹੇ, ਡੱਡੂ, ਸੱਪ ਅਤੇ ਮੱਛੀ ਆਦਿ ਹੁੰਦੇ ਹਨ। ਇਸ ਦੇ ਪੰਜੇ ਤਾਕਤਵਰ ਅਤੇ ਨੁਕੀਲੇ ਹੁੰਦੇ ਹਨ। 40 ਸਾਲ ਦੀ ਉਮਰ ਤੋਂ ਬਾਅਦ ਬਾਜ਼ ਬੁੱਢਾ ਹੋਣ ਲੱਗਦਾ ਏ। ਬੁੱਢਾ ਹੋਣ ਤੇ ਇਹ ਆਪਣੇ ਪੰਜਿਆਂ ਨੂੰ ਤੋੜ ਦਿੰਦਾ ਹੈ ਅਤੇ ਚੁੰਝ ਵੀ ਰਗੜ ਕੇ ਤੋੜ ਦਿੰਦਾ ਹੈ। ਮੈਡਮ ਬਾਜ ਬਾਰੇ ਜਾਣਕਾਰੀ ਦਿੰਦੇ ਰਹੇ। ਇਸ ਦੇ ਖੰਭ ਤਾਂ 2 ਮੀਟਰ ਤੋਂ ਜ਼ਿਆਦਾ ਫੈਲ ਸਕਦੇ ਹਨ। ਸਿਖਰ ਦੁਪਹਿਰ ਤਪਦੀ ਧੁੱਪ ਵਿੱਚ ਮਾਦਾ ਬਾਜ਼ ਆਪਣੇ ਖੰਭ ਫੈਲਾ ਕੇ ਆਪਣੇ ਬੱਚਿਆਂ ਨੂੰ ਠੰਡੀ ਛਾਂ ਕਰਦੀ ਹੈ।
ਮੈਡਮ ਜੀ, ਇਹ ਸੱਚਮੁੱਚ ਹੀ ਇੱਕ ਵੱਖਰੇ ਸੁਭਾਅ ਦਾ ਪੰਛੀ ਹੈ।
ਮੋਹਿਤ ਬੋਲਿਆ। ਮੈਡਮ ਬੋਲੇ, ਹਾਂ ਬੇਟਾ, ਇਹ ਬੁਲੰਦ ਹੌਸਲੇ ਵਾਲਾ ਅਤੇ ਬੜਾ ਚੇਤੰਨ ਪੰਛੀ ਹੈ।
ਕੀ ਸਿੱਖਿਆ? ਪੰਛੀਆਂ ਦੀ ਵੀ ਆਪਣੀ ਦੁਨੀਆ ਹੁੰਦੀ ਹੈ। ਇਹਨਾਂ ਨੂੰ ਜਿੱਥੇ ਕੁਦਰਤ ਨੇ ਜਗ੍ਹਾ ਦਿੱਤੀ ਹੈ, ਉੱਥੇ ਸਾਨੂੰ ਵੀ ਇਹਨਾਂ ਦੀਆਂ ਭਾਵਨਾਵਾਂ ਦਾ ਖਿਆਲ ਰੱਖਣਾ ਚਾਹੀਦਾ ਹੈ।